ਸੀਗੇ ਆਪਾਂ।
ਉਹ ਹੈਰੀ ਵੀ ਆ ਗਿਆ ਜੀ।
ਓਏ ਓਏ, ਤੂੰ ਕਿੱਧਰ ਆ ਗਿਆ? ਨਾ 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 ਨਾ, ਭੱਜ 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 ਭੱਜ, ਇੱਧਰ ਇੱਧਰ।
ਹੈਰੀ ਚੱਲ ਬਾਹਰ ਚੱਲ।
ਉਹਨੇ ਖਾ ਜਾਣਾ ਤੈਨੂੰ।
ਮੈਨੂੰ ਬੜਾ ਦੁੱਖ ਹੋਇਆ ਫੁੱਲ ਫੁੱਲਾਂ ਨਾਲ ਮੈਨੂੰ ਬਹੁਤ ਜ਼ਿਆਦਾ ਪਿਆਰ ਹੈ ਮੈਨੂੰ, ਪਰ ਬਹੁਤ ਜ਼ਿਆਦਾ ਦੁੱਖ ਹੋਇਆ ਕਿ ਤੋੜ ਗਿਆ, ਪਰ ਹੁਣ।
ਹੂੰ ਫਰੈਂਡਸ, ਅੱਜ ਨਾ ਗਰਮੀ ਬਹੁਤ ਜ਼ਿਆਦਾ ਵਾ ਤੇ ਮੈਂ ਚੱਲਿਆ ਵਾਂ ਛਬੀਲ ਪੀਣ। ਸਾਡੇ ਲੱਗੇ ਹੀ ਛਬੀਲ ਲੱਗੀ ਹੋਈ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ।
ਸੋ ਫਰੈਂਡਸ, ਤੁਹਾਡਾ ਸਾਡੇ ਵਲੌਗ ਵਿੱਚ ਬਹੁਤ ਬਹੁਤ ਸਵਾਗਤ ਆ ਤੇ ਅੱਜ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਨਵਾਂ ਵਲੌਗ ਤੇ ਅੱਜ ਤੁਹਾਨੂੰ ਦਿਖਾਵਾਂਗੇ ਬੜੀ ਸਵਾਦ ਚਿਕਨ ਦੀ ਸਬਜ਼ੀ ਤੇ ਬੱਚਿਆਂ ਨੇ ਜਿੱਦ ਕਰਕੇ ਮੰਗਾਇਆ। ਮੇਰਾ ਮਨ ਨਹੀਂ ਸੀਗਾ ਅੱਜ, ਪਰ ਚਲੋ ਕੋਈ ਗੱਲ ਨਹੀਂ, ਬੱਚਿਆਂ ਦੀ ਵੀ ਮੰਨਣੀ ਪੈਂਦੀ ਹੈ। ਸੋ ਅੱਜ ਜੋ ਵੀ ਅਸੀਂ ਕੰਮ ਕਰਾਂਗੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਤੇ ਜੁੜੇ ਰਹੋ ਸਾਡੇ ਨਾਲ ਇਸੇ ਤਰ੍ਹਾਂ ਤੇ ਆਨੰਦ ਮਾਣੋ ਸਾਡੇ ਵਲੌਗ ਦਾ। ਫਰੈਂਡਸ, ਅੱਜ ਨਾ ਗਰਮੀ ਬਹੁਤ ਜ਼ਿਆਦਾ ਵਾ ਤੇ ਮੈਂ ਚੱਲਿਆ ਵਾਂ ਛਬੀਲ ਪੀਣ। ਸਾਡੇ ਲੱਗੇ ਹੀ ਛਬੀਲ ਲੱਗੀ ਹੋਈ ਆ ਤੇ ਤੁਹਾਨੂੰ ਦਿਖਾਉਣਾ ਨਾਲੇ ਛਬੀਲ ਤੇ ਸੇਵਾ ਕਰ ਰਹੇ ਨੌਜਵਾਨ। ਗਰਮੀ ਦਾ ਚਲੋ ਵਧੀਆ ਗੱਲ ਹੀ ਆ ਕਿ ਗਰਮੀ ਇੰਨੀ ਵਿੱਚ ਕਿਸੇ ਨੂੰ ਰਾਹਤ ਦੇਣੀ, ਪਾਣੀ ਦੀ ਸੇਵਾ ਕਰਨੀ। ਤੇ ਸੋ ਫਰੈਂਡਸ, ਚਲੋ ਤੁਹਾਨੂੰ ਦਿਖਾਉਣਾ, ਮੈਂ ਮੈਂ ਜਾ ਰਿਹਾ ਪੈਦਲ। ਇਹ ਅਮਨ ਖਲੇਰੇ ਦਾ ਗੀਤ ਆ, ਬਾਬਾ ਪਾਲਾ ਜੀ ਆਜਾ ਬਾਬਾ ਪਾਲਾ ਜੀ, ਤੇ ਇਹਦਾ ਮਿਊਜ਼ਿਕ ਆਪਾਂ ਕੀਤਾ ਸੀਗਾ। ਦੇਖੋ ਫਰੈਂਡਸ, ਫਰੈਂਡਸ ਤੁਸੀਂ ਦੇਖ ਲਿਆ ਕਿ ਕਿਵੇਂ ਵੀਰ ਸੇਵਾ ਕਰ ਰਹੇ ਸੀ। ਸਾਡੇ ਗੁਰੂਆਂ ਦੀ ਦਿੱਤੀ ਹੋਈ ਬਖਸ਼ਿਸ਼ ਆ ਸਾਨੂੰ, ਮੁੱਢ ਕਦੀਮ ਤੋਂ ਸਾਨੂੰ ਮਿਲੀ ਆ ਸਾਡੀ ਵਿਰਾਸਤ 'ਚ ਕਿ ਸੇਵਾ ਕਰਨ ਦਾ ਜਿਹੜਾ ਜਜ਼ਬਾ ਵਾ ਸਿੱਖ ਕੌਮ 'ਚ ਬਹੁਤ ਜ਼ਿਆਦਾ ਆ। ਸੋ ਤੁਹਾਨੂੰ ਵਿਖਾਇਆ ਮਾਹੌਲ ਛਬੀਲ ਦਾ ਕਿ ਕਿਵੇਂ ਲੋਕ ਸੇਵਾ ਕਰਦੇ ਆ, ਤੁਸੀਂ ਦੇਖ ਲਿਆ।
ਇਹ ਛੁੱਟੀਆਂ ਵਿੱਚ ਮੌਜਾਂ ਲੈਂਦੇ ਹੋਏ, ਗੇਮਾਂ ਖੇਡਦੇ ਹੋਏ, ਰੋਜ਼ ਹੀ ਇਹ ਗੇਮਾਂ ਲਾ ਕੇ ਬਹਿ ਜਾਂਦੇ ਆ।
ਗਰਮੀ ਬਹੁਤ ਜ਼ਿਆਦਾ ਤੇ ਨਾਲ ਅਸੀਂ ਕੂਲਰ ਲਾਇਆ ਹੋਇਆ ਤੇ ਠੰਡੀ ਹਵਾ ਚੱਲਦੀ ਪਈ ਆ ਤੇ ਗੇਮਾਂ ਖੇਡਦੇ ਪਏ ਆ। ਇਹ ਮੇਰੇ ਖਿਆਲ ਲੱਗੇ ਫੋਨ ਤੇ। ਨੀਲਾਬ ਇਹ ਆਹ ਵੇਖੋ, ਚਿਕਨ ਧੋਣ ਡਿਆ ਜੇ। ਅੱਜ ਨੀਲਾਬ ਚਿਕਨ ਬਣੂਗਾ।
ਹਾਂਜੀ।
ਠੀਕ ਆ, ਚੰਗੀ ਤਰ੍ਹਾਂ ਧੋ ਦੀ, ਠੀਕ ਆ? ਓਕੇ, ਵਧੀਆ ਤਰ੍ਹਾਂ ਧੋ ਦੀ। ਟਾਈਗਰ, ਟਾਈਗਰ ਕਿਹਨੂੰ ਪੈਣ ਡਿਆ ਵਾ?
ਇਹ ਟਾਈਗਰ ਪੈਣ ਡਿਆ ਮੈਨੂੰ।
ਅੱਛਾ।
ਇਹਨੂੰ ਲੱਗਦਾ ਹੈ ਕਿ ਮੇਰਾ ਸ਼ਾਇਦ ਖਾਣਾ ਇਹ ਖਾ ਚੱਲੇ ਆ।
ਅੱਛਾ, ਮੈਂ ਕਿਹਾ ਬੂਟਿਆਂ ਨੂੰ ਪਾਣੀ ਪਾ ਦੋ ਥੋੜ੍ਹਾ।
ਹੂੰ ਤੇ ਅੱਜ ਦੁਪਹਿਰੇ ਕੀ ਗੱਲ?
ਪੈਸੇ ਸੁੱਕੇ ਬੂਟੇ, ਮੈਂ ਕਿਹਾ ਪਾ ਦਿੰਦੀ ਪਾਣੀ।
ਚੱਲ ਜ਼ਰੂਰੀ ਹੈ।
ਗਰਮੀ ਬੜੀ ਆ ਨਾ, ਦੋ ਟਾਈਮ ਫਿਰ ਪਾਣੀ ਚਾਹੀਦਾ ਇਹਨਾਂ ਨੂੰ, ਸੁਬਾਹ ਸ਼ਾਮ।
ਹੂੰ
ਤਾਂ ਕਰਕੇ ਗਰਮੀ ਬਹੁਤ ਜ਼ਿਆਦਾ। ਇਹ ਗਿੱਲੇ ਰਹਿਣ, ਇਹਨਾਂ 'ਚ ਸਿੱਲ ਹੀ ਰਵੇ ਤੇ ਵਧੀਆ ਰਹੂਗਾ।
ਹੂੰ
ਹਾਂਜੀ।
ਠੀਕ। ਵਾਕਿਆ ਬੂਟੇ ਤੇ ਸੁੱਕੇ ਪਏ ਆ।
ਇਹਨੂੰ ਪਾ ਦੇ।
ਇਹਨੂੰ ਵੀ ਪਾਓ।
ਹਾਂਜੀ।
ਤੇ ਫਰੈਂਡਸ, ਤੁਹਾਡੇ ਘਰ ਵੀ ਜੇ ਕੋਈ ਬੂਟੇ ਬਾਟੇ ਇਸ ਤਰ੍ਹਾਂ ਲੱਗੇ ਆ, ਛੋਟੇ ਤੁਸੀਂ ਲਾਏ ਆ ਗਮਲੇ 'ਚ, ਤੇ ਉਹਨਾਂ ਦਾ ਖਿਆਲ ਰੱਖੋ ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ। ਤੇ ਸਵੇਰੇ ਸ਼ਾਮ ਉਹਨਾਂ ਨੂੰ ਪਾਣੀ ਜ਼ਰੂਰ ਦਿਓ, ਜਿਸ ਤਰ੍ਹਾਂ ਅਸੀਂ ਦੇ ਰਹੇ ਹਾਂ ਪਾਣੀ।
ਪਾ ਦਈਏ ਥੋੜਾ ਥੋੜਾ ਹੁਣ, ਥੋੜਾ ਥੋੜਾ ਪਾ ਦਿੰਦੀ।
ਹਾਂ, ਇਹਨਾਂ ਨੂੰ ਪਾ ਦੇ।
ਹਾਂਜੀ।
ਗਰਮੀ ਹੈ ਹੀ ਬਹੁਤ ਜ਼ਿਆਦਾ ਤੇ ਇਸ ਕਰਕੇ ਪਾਣੀ ਵਿਚਾਰੇ ਬੂਟੇ ਤੇ ਕੀ ਕਰਨ, ਸੁੱਕੇ ਪਏ ਆ।
ਕਿੰਨੇ ਸੋਹਣੇ ਬੂਟੇ ਆ ਨਾ, ਫੁੱਲ ਖਿੜੇ।
ਆ ਆਹ ਕਿੱਡਾ ਵਧੀਆ, ਆਹ ਕਿਉਂ ਡਿੱਗਾ ਵਾ ਬੂਟਾ?
ਕੀ ਹੋਇਆ?
ਆਹ ਬੂਟਾ ਕਿਉਂ ਡਿੱਗਾ?
ਕੀ ਹੋਇਆ ਇਹਨੂੰ?
ਪਤਾ
ਉਹ ਟੁੱਟ ਗਿਆ।
ਹੂੰ
ਇਹ ਮੈਨੂੰ ਲੱਗਦਾ ਅਵਾਰਾ ਕੁੱਤਾ ਨੀ ਆਪਣੇ ਘਰੇ ਆਉਂਦਾ, ਉਹ ਇੱਥੇ ਬੈਠ ਗਿਆ, ਉਹ ਤੋੜ ਗਿਆ ਜੇ।
ਹੂੰ ਅੱਛਾ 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 ਅੱਛਾ।
ਪਰ ਕਿੱਡੇ ਖੂਬਸੂਰਤ ਫੁੱਲ, ਮੈਨੂੰ ਬੜਾ ਦੁੱਖ ਹੋਇਆ ਫੁੱਲ ਫੁੱਲਾਂ ਨਾਲ ਮੈਨੂੰ ਬਹੁਤ ਜ਼ਿਆਦਾ ਪਿਆਰ ਹੈ ਮੈਨੂੰ, ਪਰ ਬਹੁਤ ਜ਼ਿਆਦਾ ਦੁੱਖ ਹੋਇਆ ਕਿ ਤੋੜ ਗਿਆ।
ਹੂੰ
ਪਰ ਹੋਣਾ ਨਹੀਂ ਆ, ਇਹ ਇੱਕ ਟਾਹਣੀ ਬਚੀ ਹੋਈ ਆ, ਇਹ ਵਧੀਆ ਤਰ੍ਹਾਂ ਹੋ ਜਾਏਗਾ ਉਤੋਂ।
ਹੂੰ
ਤੇ ਪਰ ਦੁੱਖ ਵਾਲੀ ਬਹੁਤ ਗੱਲ ਹੋਈ, ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ।
ਚਲੋ ਕੋਈ ਨਹੀਂ, ਕੋਈ ਨਹੀਂ। ਤੇ ਸੋ ਫਰੈਂਡਸ, ਆਪਾਂ ਨਾ ਬਾਹਰ ਦਿਖਾਉਂਦੇ ਤੁਹਾਨੂੰ, ਸਬਜ਼ੀਆਂ ਲਾਈਆਂ ਸੀਗੀਆਂ ਆਪਾਂ।
ਬਾਹਰ ਵੀ ਵੇਖ, ਆਹ ਹੈਰੀ ਵੀ ਆ ਗਿਆ ਜੀ।
ਓਏ ਓਏ, ਤੂੰ ਕਿੱਧਰ ਆ ਗਿਆ? ਨਾ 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 ਨਾ, ਭੱਜ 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 ਭੱਜ, ਇੱਧਰ ਇੱਧਰ।
ਹੈਰੀ ਚੱਲ ਬਾਹਰ, ਚੱਲ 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 ਚੱਲ।
ਉਹਨੇ ਖਾ ਜਾਣਾ ਤੈਨੂੰ।
ਨੋ। ਅਸੀਂ ਬਾਹਰ ਭਿੰਡੀਆਂ ਲਗਾਈਆਂ ਹੋਈਆਂ ਵਾ ਤੇ ਕੁਝ ਬੈਂਗਣ ਲਗਾਏ ਹੋਏ ਆ ਤੇ ਕੁਝ ਮਿਰਚਾਂ ਦੇ ਬੂਟੇ ਲਾਏ ਹੋਏ ਆ ਤੇ ਮਿਰਚਾਂ ਵੀ ਲੱਗਦੀਆਂ ਪਈਆਂ, ਭਿੰਡੀਆਂ ਵੀ ਆ ਵੇਖੋ ਸਾਡੀਆਂ ਲੱਗਦੀਆਂ ਹੁੰਦੀਆਂ ਭਿੰਡੀਆਂ, ਉਹ ਲੱਗੀਆਂ ਹੋਈਆਂ ਸਾਰੇ।
ਹੂੰ।
ਉਹ ਬੈਂਗਣ ਵੀ ਲੱਗਾ।
ਉਧਰੋਂ ਖਾਓ।
ਹਾਂ, ਵਿਖਾਉਂਦੀ ਇੱਕ ਮਿੰਟ।
ਵਿੱਚ ਜਾਣਾ ਪੈਣਾ। ਆਹ ਇੱਕ ਕਿੱਦਾਂ ਸੋਹਣਾ ਬੈਂਗਣ ਲੱਗਿਆ ਹੋਇਆ।
ਵਧੀਆ, ਘਰ ਦੀ ਸਬਜ਼ੀ ਦੀ ਨਾਲ ਦੀ ਕੋਈ ਰੀਸ ਨਹੀਂ।
ਆ ਆ ਵੀ ਆ ਵੀ ਵੇਖੋ, ਆ ਵੀ ਲੱਗੇ ਹੋਏ ਬੈਂਗਣ।
ਹਾਂ, ਭਿੰਡੀਆਂ ਵੀ ਲੱਗੀਆਂ ਹੋਈਆਂ, ਆਹ ਦੇਖ ਭਿੰਡੀ।
ਬਾਹਰ ਵੀ ਪਾਣੀ ਲਾਉਣ ਵਾਲਾ ਹੋਇਆ।
ਹਾਂ, ਇਹਨੂੰ ਸ਼ਾਮ ਨੂੰ ਲਾ ਦਾਂਗੇ ਹੁਣ, ਸੁਬਾਹ ਲਾਇਆ ਤੇ ਹੈਗਾ।
ਹਾਂ, ਸ਼ਾਮ ਨੂੰ ਲਾ ਲਾਂਗੇ।
ਅਜੇ ਵੀ ਧੁੱਪ ਬੜੀ ਹੈ, ਗਰਮੀ ਬਹੁਤ ਜ਼ਿਆਦਾ, ਇਸ ਕਰਕੇ ਆਪਾਂ ਚੱਲ ਚੱਲੇ ਅੰਦਰ।
ਟਾਈਗਰ ਟਾਈਗਰ ਗੁੱਡ ਬੱਚਾ ਆ। ਮਾਰ ਪਵੇ ਤੈਨੂੰ ਪਵੇ। ਇਹ ਜਦੋਂ ਗਲਤੀ ਕਰਦਾ, ਏਦਾਂ ਸੌਰੀ ਫੀਲ ਕਰਦਾ ਵੀ ਮੈਨੂੰ ਨਾ ਕੁਝ ਕਹੋ। ਆ ਵੇਖੋ, ਆ ਵੇ
ਟਾਈਗਰ।
ਟਾਈਗਰ, ਉਧਰ ਵੇ।
ਪਿਆਜ਼ ਜਿਹੜੇ ਆ ਨਾ ਬਰੀਕ ਬਰੀਕ ਕੱਟਣੇ, ਬਿਲਕੁਲ ਮਹੀਨ, ਬਿਲਕੁਲ ਛੋਟੇ ਛੋਟੇ ਪਿਆਜ਼ ਕੱਟਣੇ ਆ, ਜ਼ਿਆਦਾ ਵੱਡੇ ਨਹੀਂ ਕੱਟਣੇ।
ਠੀਕ ਆ।
ਸੋ ਤੜਕੇ ਲਈ ਰੈਡੀ ਕਰ ਰਹੇ ਆ ਸਾਰੀ ਸਮੱਗਰੀ।
ਇੱਕ ਬਣਾਂਗੇ, ਦੋ ਬਣੇਗੇ?
ਨਹੀਂ, ਹੋਰ ਚਾਹੀਦੇ।
ਦੋ ਹੋ ਗਏ ਤੇ ਆ ਦੋ, ਚਾਰ।
ਆਹ ਕੱਢ ਲਿਆ ਆਪਾਂ ਅਦਰਕ ਲਸਣ ਦਾ ਪੇਸਟ, ਇਹ ਵੀ ਪੈਣਾ ਵਾ ਇਹਦੇ ਵਿੱਚ।
ਦਹੀਂ ਵੀ ਪੈਣਾ,
ਹੂੰ
ਦਹੀਂ ਮਿਰਚ ਦਾ।
ਆਹ ਸਾਰਾ ਕੁਝ ਕੱਟ ਕੇ ਰੱਖ ਲਿਆ ਸੀਗਾ, ਪਿਆਜ਼ ਤੇ ਟਮਾਟਰ,
ਕੜੀ ਪੱਤਾ।
ਕੜੀ ਪੱਤਾ, ਇੰਨੇ ਆਰੇ ਪਾਉਣੇ ਵਿੱਚ ਆਪਾਂ। ਕਰਨ ਲੱਗੇ ਸਰ੍ਹੋਂ ਦਾ ਤੇਲ।
ਆ ਦੱਸਿਓ ਮੈਨੂੰ, ਕਰੀ ਪੱਤਾ ਸਬੂਤਾ ਪਾਉਣਾ ਕਿ ਕੱਟਣਾ?
ਇਹ ਤੋਂ ਬਾਅਦ
ਸਬੂਤਾ, ਹਾਂ।
ਤੇਲ ਵਿੱਚ ਫਰਾਈ ਕਰ ਦਿੰਦੇ ਹਾਂ ਹਨਾ, ਤੇ
ਠੀਕ ਆ। ਹੂੰ। ਚਿਕਨ ਧੋ ਲਿਆ ਏ?
ਵਾਸ਼ ਕਰ ਲਿਆ।
ਠੀਕ ਆ। ਬਸ। ਤੇ ਜ਼ਿਆਦਾ ਚਿਕਨ ਇਹੀ ਬਣਾਉਂਦੇ ਆ, ਜ਼ਿਆਦਾ ਟੇਸਟੀ ਬਣਾਉਂਦੇ ਆ, ਵਧੀਆ ਬਣਾਉਂਦੇ ਆ। ਜਦੋਂ ਚਿਕਨ ਬਣਦਾ ਹੁੰਦਾ, ਇਹਨਾਂ ਦੀ ਡਿਊਟੀ ਲੱਗਦੀ ਆ ਤੇ ਇਹ ਵੀ ਚਿਕਨ ਬਣਾਉਂਦੇ ਆ।
It's it is my duty.
Chicken ਬਹੁਤ ਵਧੀਆ ਬਣਾਉਂਦੇ, ਬਹੁਤ ਟੇਸਟੀ ਬਣਾਉਂਦੇ ਆ। ਸੁਰਖਾਬ ਲੱਗ ਗਿਆ ਬੂਟਿਆਂ ਨੂੰ ਪਾਣੀ ਦੇਣ ਸ਼ਾਮ ਦੇ ਟਾਈਮ। ਹਾਂ, ਸਾਰੇ ਚੰਗੀ ਤਰ੍ਹਾਂ ਖਿਲਾਰਦੇ ਹਨਾ।
ਦੋਸਤੋ, ਚਿਕਨ ਚਾਵਲ ਬਣ ਕੇ ਰੈਡੀ ਨੇ ਤੇ ਹੁਣ ਅੱਗੇ ਲੱਗੇ ਆਪਾਂ ਖਾਣ। ਮੁਰਗੀਆਂ ਵੇਖ ਰਹੀਆਂ। ਸੋ ਫਰੈਂਡਸ, ਕਿਹੋ ਜਿਹੀ ਲੱਗਦੀ ਹੈ ਤੁਹਾਨੂੰ ਸਾਡੀ ਵੀਡੀਓ? ਵੀਡੀਓ ਚੰਗੀ ਲੱਗਦੀ ਹੈ ਤੇ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ, ਤੇ ਮਿਲਦੇ ਕਿਸੇ ਹੋਰ ਵਲੋਗ ਵਿੱਚ। ਤਦ ਤੱਕ ਲਈ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।